ਜੇ ਤੂੰ ਘਰ ਹੀ ਦੱਸਣਾ ਸੀ ਨਾ ਤੇ ਕੂਲਰ ਨਾ ਲਿਆ ਕੇ ਦਿੰਦਾ। ਦੋਵਾਂ ਨੌ ਸੱਸ ਨੇ ਨਾ ਸਾਡੀ ਉਹ ਬੇਇੱਜ਼ਤੀ ਕਰਾਈ ਹੈ ਨਾ ਜਿਹੜੀ ਲਏ ਰੱਬ ਦਾ ਨਾਂ।
ਆ ਜਿਹੜੇ ਮਹਿਲ 'ਚ ਬੈਠੀ ਆ ਨਾ ਤੂੰ, ਇਹ ਉਹਦੀ ਦੇਣੀ ਆ ਇੱਕ ਹਿਸਾਬ ਦੀ। ਜਦੋਂ ਬਾਪੂ ਪੂਰਾ ਹੋਇਆ ਸੀ ਨਾ, ਉਹ ਅੜ ਸਕਦਾ ਸੀ, ਉਹ ਕਹਿ ਸਕਦਾ ਵੀ ਨੌਕਰੀ ਮੈਨੂੰ ਚਾਹੀਦੀ ਆ, ਪਰ ਉਹਨੇ ਪਹਿਲ ਮੈਨੂੰ ਦਿੱਤੀ ਵੀ ਨਿੱਕੇ ਨੂੰ ਦਓ।
ਹੋਣ ਲੱਗਾ ਈ ਤਮਾਸ਼ਾ, ਜਿੱਦਾਂ ਮੈਂ ਚਾਹੁੰਦੀ ਸੀ ਨਾ ਉਦਾਂ ਹੀ ਹੋਣ ਡਿਆ। ਹੁਣ ਮੈਨੂੰ ਸਕੂਨ ਮਿਲਿਆ ਈ। ਸੱਸ ਮੇਰੀਏ, ਜੇ ਸਾਡੇ ਘਰ ਦਾ ਤਮਾਸ਼ਾ ਵੇਂਦੇ ਰਹੇ ਆ ਨਾ, ਜੇ ਅੱਜ ਕਿਤੇ ਜਿੰਦੀ ਹੁੰਦੀ ਨਾ, ਵੇਖ ਇਹਨਾਂ ਦੇ ਘਰ ਮੈਂ ਤਮਾਸ਼ਾ ਕਿੱਦਾਂ ਲਾਇਆ, ਲੋਕੀ ਥੂ ਥੂ ਕਰਨ ਡੇ ਆ।
ਆਹ ਰੋਟੀ ਖਾ ਲਓ।
ਤੁਸੀਂ ਖਾ ਲਈ ਆ?
ਅਸੀਂ ਬਾਅਦ ਚ ਖਾ ਲੈਂਦੇ ਆ, ਤੁਸੀਂ ਤੇ ਕੰਮ ਤੇ ਜਾਣਾ ਸੀ।
ਅੱਜ ਲੇਟ ਹੀ ਹੋ ਗਿਆ ਸੰਦੀਪ, ਕਿੰਨਾ ਟਾਈਮ ਹੋ ਗਿਆ?
ਕੋਈ ਗੱਲ ਨਹੀਂ, ਫਿਰ ਕੀ ਆ, ਇੱਕ ਦਿਨ ਲੇਟ ਵੀ ਹੋ ਜਾਓਗੇ ਤੇ।
ਟਾਈਮ ਨਾਲ ਗੱਡੀਆਂ ਆ ਜਾਂਦੀਆਂ।
ਮੰਮੀ ਨੇ ਵੇਖ ਲਓ ਕੱਲ ਕਿੰਨਾ ਮਾੜਾ ਕੀਤਾ ਵਾ, ਘੱਟੋ ਘੱਟ ਸੋਚ ਲੈਂਦੇ ਸਾਡਾ, ਕੁੜੀ ਦਾ ਹੀ ਸੋਚ ਲੈਂਦੇ।
ਉਹ ਚੱਲ ਸੰਦੀਪ, ਕੋਈ ਗੱਲ ਨਹੀਂ, ਉਹਨਾਂ ਦੀ ਚੀਜ਼ ਹੀ ਲੈ ਗਏ ਉਹ, ਕੀ ਕਰਨਾ ਹੈ?
ਖਾ ਲਈ ਰੋਟੀ ਭਾਜੀ ਤੁਸੀਂ?
ਖਾਣ ਡਿਆ ਸਿੰਮੀ।
ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਗੱਲ ਕਰਨੀ? ਦੱਸੋ।
ਹਾਂਜੀ, ਇੱਕ ਪਹਿਲਾਂ ਰੋਟੀ ਖਾ ਲਓ ਤੁਸੀਂ।
ਸਿੰਮੀ, ਮੈਂ ਰੋਟੀ ਖਾਈ ਜਾਣੀ ਆ, ਤੂੰ ਆਪਣੀ ਗੱਲ ਦੱਸ ਕੀ ਕਹਿਣਾ ਵਾ?
ਭਾਜੀ, ਮੈਂ ਸੋਚਣ ਡਈ ਸੀ ਕਿ ਉੱਥੋਂ ਵਾਲਾ ਥਾਂ ਸਾਰਾ ਵੇਚ ਕੇ, ਸਮਾਨ ਵੇਚ ਕੇ ਨਾ ਆਪਾਂ ਇੱਥੇ ਸਮਾਨ ਲੈ ਆਈਏ ਥੋੜਾ ਬਹੁਤਾ।
ਉਹ ਨਾ ਸਿੰਮੀ, ਆਪਾਂ ਇਦਾਂ ਦਾ ਕੰਮ ਨਹੀਂ ਕਰਨਾ। ਤੂੰ ਇਹ ਸੋਚ ਵੀ ਕਿੱਦਾਂ ਲਿਆ ਵਾ?
ਤੇ ਉੱਥੇ ਵੀ ਭਾਜੀ ਕੀ ਕਰਨੇ ਆ? ਉੱਥੇ ਵੀ ਸਮਾਨ ਪਿਆ ਪਿਆ ਖਰਾਬ ਹੀ ਹੋਣਾ, ਕੀ ਕਰਨਾ ਆਪਾਂ?
ਉਹ ਸਿੰਮੀ, ਪਤਾ ਗੱਲ ਕੀ ਆ, ਕੱਲ ਨੂੰ ਨਾ ਚਾਚੇ ਤਾਏ ਨੂੰ ਨਹੀਂ ਮਿਲਣਾ, ਕੱਲ ਨੂੰ ਕਿਹਦੇ ਰੱਖੜੀ ਬੰਨਣ ਜਾਇਆ ਕਰੂਗੀਆਂ। ਜੇ ਤੂੰ ਸਭ ਕੁ ਉੱਥੋਂ ਲੈ ਆਂਦਾ, ਸਾਡੀ ਰਿਸ਼ਤੇਦਾਰੀ ਮੁੱਕ ਜਾਣੀ ਉੱਥੋਂ।
ਇਹ ਤਾਂ ਤੁਹਾਡੀ ਗੱਲ ਠੀਕ ਆ। ਮੈਂ ਚੱਲ ਥੋੜਾ ਜਿਹਾ ਹੈਗਾ ਥਾਂ ਵੇਚ ਦੇ, ਜਿੰਨੇ ਪੈਸੇ ਆਉਣਗੇ ਥੋੜਾ ਬਹੁਤਾ ਸਮਾਨ ਹੀ ਆਏਗਾ ਇੱਥੇ ਸਾਡਾ।
ਸਿੰਮੀ, ਤੇਰੇ ਭਾਜੀ ਠੀਕ ਕਹਿਣ ਡੇ ਆ, ਆਪਾਂ ਉੱਥੋਂ ਦਾ ਥਾਂ ਨਹੀਂ ਵੇਚਣਾ ਹੈਗਾ। ਉੱਥੇ ਕਿੰਨੀਆਂ ਯਾਦਾਂ ਜੁੜੀਆਂ ਸਾਡੀਆਂ, ਨਾਲੇ ਇਸੇ ਬਹਾਨੇ ਚਾਚੇ ਤਾਇਆਂ ਨੂੰ ਮਿਲ ਆਇਆ ਕਰਾਂਗੇ ਆਪਾਂ।
ਸਿੰਮੀ, ਆਉਣ ਜਾਣ ਬਣਿਆ ਰਹੂਗਾ। ਜੇ ਆਪਾਂ ਥਾਂ ਵੇਚ ਕੇ ਆ ਗਏ ਨਾ ਤੇ ਉੱਥੇ ਜਾਣਾ ਕਿਹੜੇ ਮੂੰਹ ਨਾਲ ਵਾ?
ਮੈਂ ਤੇ ਇਹੀ ਚੱਲ ਸੋਚਣ ਡਈ ਕਿ ਆਪਾਂ ਤਰਲੇ ਮਾਰਨ ਡੇ ਸਾਰੇ ਸਮਾਨ ਨੂੰ।
ਉਹ ਕੋਈ ਗੱਲ ਨਹੀਂ ਸਿੰਮੀ, ਹੌਲੀ ਹੌਲੀ ਨਾ ਸਭ ਕੁ ਹੋ ਜਾਣਾ ਵਾ। 3-4 ਲੱਖ ਦਾ ਇਹ ਥਾਂ ਵੇਚ ਵੀ ਆਵਾਂਗੇ, ਕੀ ਬਣਾ ਲਾਂਗੇ ਇੱਥੇ, ਇਹ ਵੀ ਦੱਸਣਾ ਮੈਨੂੰ।
ਨਾਲੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਵਾਧੂ ਦੀਆਂ।
ਨਾਲੇ ਇਹ ਦੱਸੋ ਮੈਨੂੰ, ਚਾਚੇ ਤੇ ਤੁਹਾਡੇ ਮਾੜੇ ਆ?
ਨਹੀਂ, ਚਾਚੇ ਤਾਏ ਤੇ ਚੰਗੇ ਆ।
ਕਿੰਨੇ ਚੰਗੇ ਇਦਾਂ ਦੇ ਚਾਚੇ ਤਾਏ ਨਾ ਕਿਸੇ ਦੇ ਨਹੀਂ ਹੈਗੇ ਜਿੱਦਾਂ ਤੁਹਾਡੇ ਹੀ। ਸਭ ਕੋ ਉਹਨਾਂ ਨੇ ਆਪ ਕੀਤਾ ਵਾ।
ਕਿੰਨਾ ਸਾਥ ਦਿੱਤਾ ਉਹਨਾਂ ਨੇ।
ਹਾਂਜੀ, ਚਲੋ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਉਦਾਂ ਹੀ ਕਰ ਲਓ ਤੁਸੀਂ।
ਇਦਾਂ ਦਾ ਕੋਈ ਕੰਮ ਨਹੀਂ ਕਰਨਾ, ਠੀਕ ਹੈ ਨਾ? ਆਪਾਂ ਥਾਂ ਨਹੀਂ ਆਪਾਂ ਵੇਚਣਾ, ਕੋਈ ਗੱਲ ਨਹੀਂ, ਆਉਂਦੇ ਜਾਂਦੇ ਰਵਾਂਗੇ, ਮਿਲਾਂ ਗਲਾਂਗੇ ਨਾ ਤੇ ਬੰਦਾ ਚੰਗਾ ਲੱਗਦਾ ਵਾ।
ਹਾਂਜੀ, ਚਲੋ ਠੀਕ ਆ, ਜਿੱਦਾਂ ਤੁਸੀਂ ਕਰਨਾ ਕਰ ਲਓ।
ਕੋਈ ਗੱਲ ਨਹੀਂ, ਕਰ ਲੈ ਆਪਣਾ ਕੰਮ ਤੂੰ।
ਠੀਕ।
ਚੱਲ ਰੋਟੀ ਖਾ ਲਾ ਤੂੰ।
ਚੰਗਾ ਚੰਗਾ, ਖਾ ਲਓ।
ਵੇਖ ਲਓ, ਉਹ ਵੀ ਵਿਚਾਰੀ ਨਾ ਸਾਡੇ ਹੀ ਸੋਚਣ ਡਈ ਆ। ਉਹਨੂੰ ਵੀ ਕੱਲ ਗੱਲਾਂ ਸੁਣਨੀਆਂ ਪਈਆਂ ਨਾ, ਤਾਂ ਕਰਕੇ ਕਹਿਣ ਡਈ ਹੋਣੀ ਆ ਕਿ ਘਰ ਬਾਰ ਵੇਚ ਦਿੰਦੇ ਆ ਉੱਥੋਂ ਵਾਲਾ।
ਨਾ ਨਾ ਸੰਦੀਪ, ਜੋ ਮੈਂ ਕਹਿਣ ਡਿਆ ਨਾ ਸਹੀ ਆ। ਇਦਾਂ ਦਾ ਕੋਈ ਕੰਮ ਨਹੀਂ ਕਰਨਾ, ਠੀਕ ਹੈ ਨਾ ਆਪਾਂ?
ਐਵੇਂ ਬਾਅਦ ਚ ਗੱਲਾਂ ਸੁਣਨੀਆਂ ਵਾ ਕਿ ਉੱਥੋਂ ਵੀ ਸਭ ਕੁਝ ਖਾ ਗਏ ਆ।
ਉਹ ਨਹੀਂ ਨਹੀਂ, ਇਹੋ ਜਿਹਾ ਕੰਮ ਕਰਨਾ ਹੀ ਕਿਉਂ ਵਾ?
ਕੋਈ ਗੱਲ ਨਹੀਂ, ਇੱਕੋ ਪੱਖੇ ਥੱਲੇ ਸੌਂ ਜਾ ਕਰਾਂਗੇ, ਹੋਰ ਕੀ ਕਰਨਾ ਫਿਰ?
ਕੋਈ ਗੱਲ ਨਹੀਂ, ਜੇ ਅੱਜ ਮਾੜਾ ਟਾਈਮ ਆ ਨਾ ਤੇ ਕੱਲ ਨੂੰ ਚੰਗਾ ਵੀ ਆਊਗਾ।
ਤੁਸੀਂ ਇਦਾਂ ਕਰੋ ਹਾਂ, ਕਿਸੇ ਦਾ ਚੱਲਦਾ ਹੀ ਪੁੱਛ ਲਓ, ਬਥੇਰੇ ਲੋਕੀ ਵੇਚਦੇ ਹੀ ਆ ਚੱਲਦੇ।
ਕੋਈ ਗੱਲ ਨਹੀਂ, ਮੈਨੂੰ ਮਸ਼ੀਨ ਤੋਂ ਪੈਸੇ ਮਿਲਦੇ ਆ ਨਾ ਤੇ ਇੱਕ ਕੂਲਰ ਲੈ ਆਵਾਂਗੇ। ਕੁਛ ਨਹੀਂ ਹੁੰਦਾ, ਭਾਵੇਂ ਚੱਲਦਾ ਲੈ ਆਵਾਂਗੇ ਚਾਹੇ ਨਵਾਂ ਲੈ ਆਵਾਂਗੇ।
ਉੱਥੋਂ ਜਿਹੜੇ ਪੈਸੇ ਮਿਲਣੇ ਆ, ਘਰ ਦਾ ਸੌਦਾ ਵੀ ਖਤਮ ਹੋਇਆ ਵਾ, ਕੀ ਕੀ ਲਿਆਵਾਂਗੇ?
ਕਿਸ਼ਤਾਂ ਤੇ ਲਿਆਵਾਂਗੇ, ਫਿਰ ਕੀ ਕਰਨਾ ਵਾ?
ਹੁਣ ਕੁੜੀ ਦੇ ਸਾਹਮਣੇ ਥੋੜੀ ਕਹਿਣਾ ਵਾ ਕਿ ਆਹ ਸਮਾਨ ਖਤਮ ਹੋਇਆ ਵਾ। 10-20 ਦੀ ਚੀਜ਼ ਤੇ ਆਉਂਦੀ ਨਹੀਂ ਅੱਜ ਕੱਲ੍ਹ।
ਚੱਲ ਵੇਖ ਲੈਂਦੇ ਸੰਦੀਪ, ਮੈਂ ਲਿਆਉਣਾ ਪੈਸੇ, ਕੋਈ ਗੱਲ ਨਹੀਂ, ਕਹੂੰਗਾ ਭਾਈ ਨੂੰ ਮੈਨੂੰ।
ਚਲੋ ਕੋਈ ਗੱਲ ਨਹੀਂ, ਪੁੱਛ ਕੇ ਵੇਖ ਲਓ। ਖਾ ਲਓ ਰੋਟੀ, ਟਾਈਮ ਹੋਣ ਡਿਆ ਤੁਹਾਡਾ ਵੀ।
ਚੰਗਾ ਚੰਗਾ।
ਦਲਜੀਤ, ਉਹ ਕਿੱਥੇ ਚੱਲਿਆ ਵਾ?
ਕੰਮ ਤੇ ਚੱਲਿਆ, ਕਿੱਥੇ ਜਾਣਾ ਵਾ?
ਤੇ ਮੂੰਹ ਕਾਹਲੀ ਸੁੱਟਿਆ ਵਾ?
ਉਹ ਮੂੰਹ ਹੀ ਸੁੱਟਣਾ ਵਾ, ਚੰਗੀ ਸੋਹਣੀ ਕੀਤੀ ਆ। ਜਿੰਨੇ ਜੋਗਾ ਨਹੀਂ ਨਾ ਹੈਗਾ ਤੇ ਨਾ ਲਿਆ ਕੇ ਦਿੰਦਾ।
ਉਹ ਗੁਰੂਆ, ਮੈਨੂੰ ਗੱਲ ਤੇ ਦੱਸ ਹੋਈ ਕੀ ਆ? ਨਾ ਮੈਨੂੰ ਗੱਲ ਦਾ ਪਤਾ, ਐਵੇਂ ਤੂੰ ਮੇਰੇ ਗਲ ਪਈ ਜਾਣ ਡਿਆ ਵਾਂ। ਮੈਨੂੰ ਗੱਲ ਦੱਸ, ਮੈਂ ਕੀ ਕਹਿ ਤਾ ਵਾ ਤੈਨੂੰ? ਕੱਲ ਤੂੰ ਚੰਗਾ ਭਲਾ ਸੀ, ਤੂੰ ਮੇਰੇ ਗਲ ਪੈਣ ਡਿਆ ਵਾ।
ਉਹ ਲਵਲੀ, ਮੈਂ ਗਲ ਨਹੀਂ ਪੈਣ ਡਿਆ, ਮੈਂ ਉਹੀ ਗੱਲ ਕਰਨ ਡਿਆ ਵਾਂ ਜਿਹੜੀ ਤੂੰ ਮੇਰੇ ਨਾਲ ਮਾੜੀ ਕੀਤੀ ਆ।
ਉਹ ਕੀਤਾ ਕੀ ਆ, ਮੈਨੂੰ ਦੱਸ ਤੇ ਸਹੀ, ਐਵੇਂ ਬੋਲੀ ਜਾਨਾ ਵਾ।
ਯਾਰ ਤੈਨੂੰ ਨਹੀਂ ਪਤਾ, ਘਰੋਂ ਹੀ ਆਇਆ ਤੂੰ ਵੀ, ਘਰ ਹੀ ਰਹਿਣਾ ਵਾ।
ਉਹ ਐਂ ਤੇ ਘਰੋਂ ਹੀ ਆ, ਜੇ ਮੈਨੂੰ ਕਿਸੇ ਗੱਲ ਦਾ ਪਤਾ ਹੋਏ ਤੇ ਫੇਰ ਹੀ ਆ।
ਜੇ ਤੂੰ ਘਰ ਹੀ ਦੱਸਣਾ ਸੀ ਨਾ ਤੇ ਕੂਲਰ ਨਾ ਲਿਆ ਕੇ ਦਿੰਦਾ। ਦੋਵਾਂ ਨੌਂ ਸੱਸ ਨੇ ਨਾ ਸਾਡੀ ਉਹ ਬੇਇੱਜ਼ਤੀ ਕਰਾਈ ਹੈ ਨਾ ਜਿਹੜੀ ਲਏ ਰੱਬ ਦਾ ਨਾਂ। ਸਾਰਾ ਮਹੱਲਾ ਨਾ ਖੜ ਖੜ ਵੇਖਣ ਡਿਆ ਸੀ ਜਦੋਂ ਕੂਲਰ ਲੈ ਕੇ ਆਈਆਂ ਦੋਵੇਂ ਜਣੀਆਂ।
ਉਹ ਭਰਾ, ਸਾਡੇ ਘਰ ਤੇ ਕੂਲਰ ਹੈ ਹੀ ਨਹੀਂ ਆ। ਕਿੱਥੋਂ ਲੈ ਆਈਆਂ ਉਹ ਤੁਹਾਡੇ ਘਰੋਂ ਕੂਲਰ?
ਉਹ ਲਵਲੀ, ਤੈਨੂੰ ਕੋਈ ਪਤਾ ਲੱਗਣ ਦੇ ਤਾਂ ਵਾ ਨਾ।
ਤੂੰ ਮੇਰੇ ਨਾਲ ਅੰਦਰ ਤੇ ਚੱਲ, ਹੈ ਕਿੱਥੇ ਆ?
ਉਹ ਭਰਾ, ਮੈਂ ਘਰ ਨਹੀਂ ਜਾਣਾ, ਠੀਕ ਹੈ ਨਾ? ਅੱਗੇ ਬੜੀਆਂ ਗੱਲਾਂ ਸੁਣ ਲਈਆਂ।
ਲਿਆਂਦਾ ਕਿੰਨੇ ਆ?
ਮੰਮੀ ਨੇ ਤੇ ਭਾਬੀ ਨੇ, ਹੋਰ ਕਿੰਨੇ ਲਿਆਉਣਾ ਸੀ?
ਤੇ ਤੂੰ ਮੇਰਾ ਨਾਂ ਲਾਈ ਜਾਣ ਡਿਆ, ਮੈਨੂੰ ਤੇ ਪਤਾ ਹੀ ਨਹੀਂਗਾ ਕਿਸੇ ਗੱਲ ਦਾ। ਆਹ ਤੇ ਤੇਰੇ ਕੋਲ ਪਤਾ ਲੱਗਾ ਮੈਨੂੰ।
ਤੇ ਯਾਰ ਘਰ ਦੱਸਿਆ ਕਿੰਨੇ ਆ ਫਿਰ? ਘਰ ਤੂੰ
ਮੈਂ ਨਹੀਂਗਾ ਭਰਾ ਦੱਸਿਆ, ਜੇ ਮੈਂ ਦੱਸਣਾ ਹੁੰਦਾ ਤੇ ਮੈਂ ਲਿਆ ਕੇ ਕੱਲ ਹੀ ਦੇਣਾ ਸੀ ਤੈਨੂੰ।
ਆਹ ਲਵਲੀ, ਚੰਗੀ ਗੱਲ ਆ, ਤੀਜਾ ਬੰਦਾ ਤਾਂ ਕੋਈ ਇੱਥੇ ਹੈ ਨਹੀਂ।
ਓ ਯਾਰ ਮੇਰੀ ਗੱਲ ਸੁਣ, ਅੱਗੇ ਤੇਰੀ ਮੈਂ ਕਿੰਨੀ ਮਦਦ ਕਰਨਾ ਵਾ। ਅੱਗੇ ਨਹੀਂ ਮੈਂ ਕੋਈ ਗੱਲ ਦੱਸੀ ਤੇ ਹੁਣ ਆਹ ਦੱਸਣੀ 6-7 ਹਜ਼ਾਰ ਦੀ।
ਵੇਖ ਲੈ, ਮੈਂ ਤੇਰੇ ਨਾਲ ਕਦੀ ਮਾੜੀ ਨਹੀਂ ਕੀਤੀ ਤੇ ਕਿਸੇ ਨਾ ਕਿਸੇ ਨੇ ਗੱਲ ਕੀਤੀ ਆ ਫਿਰ।
ਉਹ ਭਰਾ, ਮੈਂ ਨਹੀਂ ਦੱਸਿਆ, ਮੈਨੂੰ ਸਹੁੰ ਚੁਕਾ ਲਾ ਜਿੱਥੇ ਮਰਜੀ। ਮੈਨੂੰ ਤੇ ਇਹ ਵੀ ਨਹੀਂ ਪਤਾ ਵੀ ਘਰ ਲਿਆਂਦਾ ਵਾ ਕਿ ਨਹੀਂ ਲਿਆਂਦਾ।
ਉਹ ਫਿਰ ਮੈਨੂੰ ਨਹੀਂ ਪਤਾ ਭਰਾ ਕਿਹਨੇ ਦੱਸਿਆ ਵਾ। ਅੱਗੇ ਤੋਂ ਨਾ ਸਾਡੀ ਮਦਦ ਨਾ ਹੀ ਕਰਿਆ ਕਰ। ਮੈਂ ਚੱਲਿਆ ਮਸ਼ੀਨ ਤੇ।
ਉਹ ਭਰਾ, ਮੈਨੂੰ ਨਹੀਂਗਾ ਪਤਾ ਕਿਹਨੇ ਦੱਸਿਆ ਵਾ। ਯਾਰ ਮੈਨੂੰ ਇਹਦੀ ਸਮਝ ਨਹੀਂ ਆਉਂਦੀ, ਇਹ ਕਹਿੰਦਾ ਕੂਲਰ ਘਰ ਲੈ ਆਈਆਂ ਵਾ ਤੇ ਮੈਨੂੰ ਤੇ ਕਿਤੇ ਲੱਭਾ ਨਹੀਂ ਆ, ਨਾ ਇਹਨਾਂ ਮੈਨੂੰ ਦੱਸਿਆ ਹੀ ਆ। ਪੁੱਛਣਾ ਵਾ ਭਲਾ ਜਾ ਕੇ ਕਿ ਕੀ ਗੱਲਬਾਤ ਹੋਈ।
ਇੱਥੇ ਬਹਿਨੀ ਆ ਹਵਾ ਦੇ ਵਿੱਚ, ਮਸਾਂ ਹਵਾ ਆਉਣ ਡਈ ਆ।
ਬੈਠੇ ਜੇ?
ਕਿਹਦੇ ਨਾਲ ਗੱਲਾਂ ਕਰਨ ਡਿਆ ਸੀ ਬਾਹਰ? ਬੜੀ ਆਵਾਜ਼ ਆਉਣ ਡਈ।
ਉਹ ਗੱਲਾਂ ਮਾਤਾ ਕਿੰਨਾ ਕਰਨੀਆਂ ਵਾ, ਮੈਨੂੰ ਸੱਚੋ ਸੱਚ ਦੱਸ ਦੋ ਵੀ ਕੂਲਰ ਤੁਸੀਂ ਲਿਆਂਦਾ ਵਾ ਉੱਥੋਂ ਜਾ ਕੇ?
ਤੇ ਜੇ ਤੁਹਾਨੂੰ ਦੱਸਿਆ ਨਹੀਂ ਦੱਸਦਾ ਤੇ ਅਸੀਂ ਨਾ ਲਿਆਉਂਦੇ ਫਿਰ।
ਤੇ ਤੁਸੀਂ ਮੈਨੂੰ ਕੱਲ ਦਾ ਤੇ ਦੱਸ ਦੇ।
ਕੱਲ ਦਾ ਅਸੀਂ ਕਿੱਦਾਂ ਦਾ, ਤੂੰ ਤੇਰਾ ਫਰਜ਼ ਹੀ ਦੱਸਣ ਦਾ ਸਾਨੂੰ ਵੀ ਮੈਂ ਲੈ ਕੇ ਦਿੱਤਾ ਵਾ। ਸਾਨੂੰ ਤੇ ਜਿਹਨੇ ਦੱਸ ਦਿੱਤਾ ਤੇ ਅਸੀਂ ਤੇ ਚੱਲ ਗਏ ਵੇਖਣ।
ਮੇਰੀ ਗੱਲ ਸੁਣੋ, ਜੇ ਤੁਹਾਨੂੰ ਪਤਾ ਲੱਗ ਹੀ ਗਿਆ ਸੀ ਤੁਸੀਂ ਮੈਨੂੰ ਪੁੱਛਦੇ ਕਿ ਤੂੰ ਦਿੱਤਾ ਵਾ ਕੂਲਰ ਲਿਆ ਕੇ ਉਹਨਾਂ ਨੂੰ।
ਅਸੀਂ ਕਿਉਂ ਪੁੱਛਦੇ ਤੈਨੂੰ?
ਮੇਰੀ ਘਰ ਦੇ ਵਿੱਚ ਕੋਈ ਵੈਲਿਊ ਨਹੀਂ ਆ ਫਿਰ। ਮੇਰਾ ਭਰਾ ਸੀ ਉਹ, ਜੇ ਮੈਂ ਮਦਦ ਕਰ ਹੀ ਦਿੱਤੀ 7-8 ਹਜ਼ਾਰ ਦੀ ਤੇ ਕਿੱਡੀ ਕੁ ਉੱਥੇ ਆਖਰ ਆ ਗਈ ਸੀ। ਤੁਹਾਨੂੰ ਮੈਂ ਦੱਸ ਹੀ ਦੇਣਾ ਸੀ। ਜੇ ਦੱਸ ਵੀ ਦਿੰਦਾ ਨਾ, ਹੈ ਹੋਰ ਰੌਲਾ ਪੈਣਾ ਸੀ ਉਦੋਂ ਵੀ। ਕੂਲਰ ਚੁੱਕ ਕੇ ਤੇ ਇੱਧਰ ਲੈ ਆਈਆਂ ਜੇ ਤੁਸੀਂ, ਬੜਾ ਸੋਹਣਾ ਕੰਮ ਕੀਤਾ ਹੈ, ਲੋਕਾਂ ਨਾਲੇ ਤਮਾਸ਼ਾ ਦੱਸਿਆ ਲਾ ਕੇ। ਉਹ ਮੈਨੂੰ ਦੱਸੋ ਰੱਖਿਆ ਕਿੱਥੇ ਆ ਉਹ?
ਹੁਣ ਤੈਨੂੰ ਕਿਉਂ ਦੱਸੀਏ? ਅਸੀਂ ਰੱਖ ਲਿਆ ਜਿੱਥੇ ਰੱਖਣਾ ਸੀ। ਮੈਂ ਉਹਨੂੰ ਨਹੀਂ ਦੇਣਾ ਬਸ।
ਉਹ ਮੇਰੀ ਗੱਲ ਸੁਣ ਮਾਤਾ, ਤੂੰ ਸਿਆਣੀ ਬਿਆਣੀ ਹੈਗੀ ਆ, ਮੈਂ ਕਹਿੰਦਾ ਤੈਨੂੰ ਚੰਗਾ ਨਹੀਂ ਲੱਗਦਾ। ਮਾਂ ਵਾ ਤੂੰ, ਉਹ ਵੀ ਤੇਰਾ ਪੁੱਤ ਵਾ।
ਪੁੱਤ ਵਾ ਮੇਰਾ, ਉਹ ਮੇਰਾ ਕੁਛ ਨਹੀਂ ਲੱਗਦੀ ਨਹੁੰ ਜਿਹੜੀ ਆ। ਪੁੱਤ ਤੇ ਹੈ ਹੀ ਆ ਜਿਹੜਾ ਹੈਗਾ ਵਾ।
ਤੇ ਜਦੋਂ ਉਹ ਜੰਮਿਆ ਸੀ ਨਾ, ਉਦੋਂ ਦੀਆਂ ਰਗਾਂ ਘੁੱਟ ਦਿੰਦੀ।
ਜੇ ਕੰਮ ਹੀ ਨਹੀਂ ਚੰਗੇ ਕਰਦੇ ਤੇ ਰਗਾਂ ਘੁੱਟਣ ਵਾਲੇ ਕੰਮ ਹੋ ਗਿਆ ਫਿਰ।
ਤੇ ਕਿੱਡੀ ਕੁ ਉੱਥੇ ਆਖਰ ਆ ਗਈ ਆ ਵੀ ਮੈਨੂੰ ਨੌਕਰੀ ਮਿਲ ਗਈ ਆ ਤੇ ਉਹ ਵਿਚਾਰਾ ਦਿਹਾੜੀ ਟੱਪਾ ਲਾਉਂਦਾ ਵਾ।
ਪਰ ਤੇਰਾ ਤੇ ਫਰਜ਼ ਹੀ ਨਾ ਸਾਡੇ ਨਾਲ ਗੱਲ ਕਰਦਾ ਘਰ।
ਆ ਜਿਹੜੇ ਮਹਿਲ 'ਚ ਬੈਠੀ ਆ ਨਾ ਤੂੰ, ਇਹ ਉਹਦੀ ਦੇਣੀ ਆ ਇੱਕ ਹਿਸਾਬ ਦੀ। ਜਦੋਂ ਬਾਪੂ ਪੂਰਾ ਹੋਇਆ ਸੀ ਨਾ, ਉਹ ਅੜ ਸਕਦਾ ਸੀ, ਉਹ ਕਹਿ ਸਕਦਾ ਵੀ ਨੌਕਰੀ ਮੈਨੂੰ ਚਾਹੀਦੀ ਆ, ਪਰ ਉਹਨੇ ਪਹਿਲ ਮੈਨੂੰ ਦਿੱਤੀ ਵੀ ਨਿੱਕੇ ਨੂੰ ਦਓ। ਇਹ ਗੱਲਾਂ ਦਾ ਤੁਹਾਨੂੰ ਪਤਾ ਹੀ ਨਹੀਂ ਆ। ਓਏ ਆ ਜਿਹੜੀ ਪੈਨਸ਼ਨ ਆਉਂਦੀ ਆ ਨਾ ਮਹੀਨੇ ਬਾਅਦ, ਅੱਧ ਉਹਦਾ ਬਣਦਾ ਵਾ।
ਉਹਦਾ ਕਾਹਦਾ ਅੱਧ ਬਣਦਾ ਵਾ?
ਤੇ ਬਣਦਾ ਵਾ ਉਹਦਾ।
ਕਿਉਂ ਅੱਧ ਬਣਦਾ?
ਉਹ ਬਗਾਨਾ ਵਾ?
ਐਵੇਂ ਪੁੱਠੀਆਂ ਹੀ ਗੱਲਾਂ ਕਰਦਾ ਲੜਨ ਵਾਲੀਆਂ। ਉਹਨਾਂ ਨਾਲ ਆਣ ਕੇ ਤੇ ਡਹਿ ਪਿਆ ਮੇਰੇ ਨਾਲ ਦੁਆਲੇ ਹੋਣ।
ਜੇ ਉਹਨੇ ਰਿਸ਼ਤੇਦਾਰ ਇਕੱਠੇ ਕਰ ਲਏ ਨਾ ਤੇ ਤੁਹਾਡੀ ਹਾਨੀ ਹੋਣੀ ਜੇ। ਉਹਨੂੰ ਮਾਰਾਂ ਆਵਾਜ਼, ਕਿੱਥੇ ਆ ਉਹ?
ਕਾਹਦੀ ਹਾਨੀ ਹੋਣੀ?
ਆ ਗਈ, ਆ ਗਈ ਆ, ਰੌਲਾ ਕਿਉਂ ਪਾਇਆ ਵਾ ਇੰਨਾ?
ਰੌਲਾ ਪਾਉਣਾ ਨਹੀਂ ਆ, ਅੱਗੇ ਬੇਇੱਜ਼ਤੀ ਘੱਟ ਕਰਾਤੀ ਆ।
ਹੋਰ ਮੇਰੇ ਦੁਆਲੇ ਹੀ ਹੋ ਗਿਆ ਆਣ ਕੇ।
ਕਾਹਦੀ ਬੇਇੱਜ਼ਤੀ ਹੋ ਗਈ ਹੈ, ਦੱਸੋ ਹਾਂ?
ਉਹ ਦਲਜੀਤ ਟੱਕਰਿਆ ਸੀ ਮੈਨੂੰ ਇੱਥੇ, ਤੁਸੀਂ ਕੂਲਰ ਕਰ ਹੀ ਲਿਆਂਦਾ ਉੱਥੋਂ?
ਤੇ ਕੂਲਰ ਆਪਾਂ ਲਿਆਉਣਾ ਨਹੀਂ ਸੀ?
ਤੇ ਤੇਰੇ ਕੋਲ ਦੱਸਿਆ ਨਹੀਂ ਜਾਂਦਾ ਵੀ ਅਸੀਂ ਲੈਣ ਤਾ ਵਾ ਉੱਥੋਂ? ਰਾਤ ਦਾ ਤੁਸੀਂ ਕੂਲਰ ਲੈ ਕੇ ਆਈਆਂ ਜੇ ਤੇ ਤੁਸੀਂ ਮੈਨੂੰ ਦੱਸਿਆ ਹੀ ਨਹੀਂ ਆ।
ਨਹੀਂ, ਮੈਨੂੰ ਇੱਕ ਗੱਲ ਦੱਸੋ, ਜਦੋਂ ਤੁਸੀਂ ਉਹਨਾਂ ਨੂੰ ਕੂਲਰ ਦੇ ਕੇ ਆਏ ਸੀ, ਸਾਡੇ ਨਾਲ ਘਰ ਕਿੰਨੀ ਕੁ ਸਲਾਹ ਕੀਤੀ ਸੀ? ਤੁਹਾਡਾ ਫਰਜ਼ ਬਣਦਾ ਸੀ, ਜੇ ਮੈਨੂੰ ਨਹੀਂ ਪੁੱਛਣਾ, ਮੰਮੀ ਨਾਲ ਸਲਾਹ ਕਰਦੇ ਵੀ ਆਪਾਂ ਆਹ ਵਾਲੀ ਚੀਜ਼ ਉਹਨਾਂ ਨੂੰ ਦੇਣ ਲੱਗੇ ਆ। ਚਲੋ ਅਸੀਂ ਵੀ ਰਜ਼ਾਮੰਦ ਹੋ ਜਾਂਦੇ। ਜਦੋਂ ਫਿਰ ਆ ਚੋਰੀਆਂ ਕਮਾਉਣੀਆਂ ਵਾ ਨਾ, ਫਿਰ ਸਾਨੂੰ ਗੁੱਸਾ ਆਉਣਾ ਸੀ ਤੇ ਆਪਾਂ ਲਿਆਉਣਾ ਨਹੀਂ ਸੀ।
ਅੱਛਾ, ਜੇ ਮੈਂ ਹੁਣ 1000 ਰੁਪਈਆ ਵੀ ਖਰਚਣਾ ਵਾ ਨਾ ਤੇ ਇੱਕ ਕਾਪੀ ਲਾ ਲਓ ਤੁਹਾਡੇ, ਮੈਂ ਸਾਈਨ ਕਰਾਇਆ ਕਰੂੰਗਾ ਉੱਤੇ ਵੀ ਅੱਜ 1000 ਰੁਪਈਆ ਖਰਚਾ ਆਇਆ ਈ ਓ।
ਲੈ ਦੱਸ ਮੰਮੀ।
ਵੇਖ ਲੈ ਤੂੰ।
ਜਿਹੜਾ ਆਪਣੇ ਘਰ ਦਾ ਖਰਚਾ ਕਰਨਾ ਵਾ, ਉਹਦੇ ਵੱਲੋਂ ਆਪਾਂ ਤੁਹਾਨੂੰ ਕਦੀ ਕਿਹਾ? ਨਾ ਕਦੀ ਮੰਮੀ ਨੇ ਕਿਹਾ ਤੇ ਨਾ ਕਦੀ ਮੈਂ ਕਿਹਾ ਵਾ।
ਹੁਣ ਜਿਹੜਾ ਬਾਹਰ ਦਾ ਕਰਨਾ ਉਹ ਤੇ ਪੁੱਛਣਾ ਹੀ ਪੈਂਦਾ ਵਾ।
ਜੇ ਤੁਸੀਂ ਦੋਵਾਂ ਨੇ ਇਦਾਂ ਕਰਨਾ ਵਾ ਨਾ, ਮੈਂ ਨੌਕਰੀ ਉਹਨੂੰ ਲਿਖ ਕੇ ਦੇ ਦੇਣੀ ਆ।
ਵੇਖਿਆ ਗੱਲਾਂ ਕਿੱਦਾਂ ਦੀਆਂ ਕਰਦਾ ਵਾ।
ਚੰਗਾ,
ਤੇ ਦੇ ਦੋ, ਅਸੀਂ ਕੱਲਿਆਂ ਨੇ ਖਾਣਾ ਵਾ।
ਆਹੋ, ਸਾਨੂੰ ਕੀ, ਭੁੱਖੇ ਨੰਗੇ ਤੁਸੀਂ ਮਰੋਗੇ।
ਤੇ ਕੋਈ ਗੱਲ ਨਹੀਂ, ਜਿੱਥੇ ਤੁਸੀਂ ਰੋਟੀ ਖਾਓਗੇ ਮੈਂ ਵੀ ਖਾਈ ਜਾਊਂਗਾ।
ਆਹੋ, ਭੁੱਖੇ ਨੰਗੇ ਤੁਸੀਂ ਮਰਨਾ ਫਿਰ ਸਾਡਾ ਕੀ ਜਾਣਾ।
ਆ ਜਿਹੜੇ ਤੀਜੇ ਦਿਨ ਨਵੇਂ ਨਵੇਂ ਸੂਟ ਪਾਉਂਦੀਆਂ ਇਹ ਨਹੀਂ ਪੈਣੇ ਮੁੜ ਕੇ।
ਸਿੱਧੀ ਮੇਰੀ ਗੱਲ ਸੁਣ ਲਓ ਇੱਕ, ਉਹਨੂੰ ਨਹੀਂ ਮੈਂ ਕੁਛ ਵੀ ਦੇਣ ਦੇਣਾ, ਠੀਕ ਵਾ ਨਾ? ਹੋਰ ਭਾਵੇਂ ਜੋ ਮਰਜ਼ੀ ਤੁਸੀਂ ਕਰ ਲਓ।
ਜਾਣ ਕੇ ਸਿਰ ਤੇ ਚੜਾਈ ਜਾਂਦਾ ਵਾ।
ਉਹ ਮਾਤਾ, ਉਹ ਤੇ ਮੈਨੂੰ ਵਿਚਾਰਾ ਕਹਿੰਦਾ ਸੀ ਵੀ ਮੈਂ ਕਿਸ਼ਤਾਂ ਤੇ ਲੈ ਆਉਣਾ ਵਾ ਤੇ ਕਿਸ਼ਤ ਮੈਂ ਤਾਰੀ ਜਾਊਂਗਾ।
ਤੋ ਤੈਨੂੰ ਕੋ ਕਹਿੰਦਾ ਸੀ, ਆਪੇ ਲਿਆਂਦਾ ਜਾ ਕੇ ਫਿਰ।
ਓਏ ਉਹ ਤੇ ਮੈਂ ਹੀ ਪੈਸੇ ਦੇ ਤੇ ਉਹਨੇ ਥੋੜਾ ਕਿਹਾ ਮੈਨੂੰ।
ਲੜਨ ਨੂੰ ਸਿਹਾਰ ਓ ਬਸ।
ਐਵੇਂ ਉਹ ਗੱਲਾਂ।
ਉਧਰੋਂ ਆਣ ਕੇ ਉਹ ਭਰਾ ਦਿੰਦੇ ਨੇ ਤੇ ਇੱਥੇ ਆਣ ਕੇ ਲੜ ਡੈਮ ਦੇ ਸਾਡੇ ਨਾਲ, ਜਿਹੜਾ ਕੋਈ ਉਹ ਹੀ ਮੂੰਹ ਚੁੱਕ ਕੇ।
ਉਧਰ ਤੇ ਮੈਂ ਗਿਆ ਵੀ ਨਹੀਂ ਆ, ਇੱਥੇ ਟੱਕਰਿਆ ਸੀ ਮੈਨੂੰ।
ਹੁਣ ਲੱਗਾ ਈ ਤਮਾਸ਼ਾ, ਜਿੱਦਾਂ ਮੈਂ ਚਾਹੁੰਦੀ ਸੀ ਨਾ ਉਦਾਂ ਹੀ ਹੋਣ ਡਿਆ। ਹੁਣ ਮੈਨੂੰ ਸਕੂਨ ਮਿਲਿਆ ਈ। ਹੁਣ ਰਹਿ ਗਏ ਦੋਨੇ ਭਰਾ, ਹੁਣ ਇਹਨਾਂ ਨੂੰ ਮੈਂ ਇਕੱਠਿਆਂ ਰਹਿਣ ਨਹੀਂ ਦੇਣਾ। ਇਹ ਵੀ ਮੈਂ ਕੋਈ ਸਕੀਮ ਲਾਉਣੀ ਆ। ਬਾਕੀ ਟੱਬਰ ਤੇ ਮੈਂ ਵੱਖ ਕਰਨ 'ਚ ਕਸਰ ਨਹੀਂ ਛੱਡੀ, ਹੁਣ ਰਹਿ ਗਏ ਦੋਨੇ ਭਰਾ, ਇਹ ਵੀ ਕੋਈ ਮੈਂ ਸਕੀਮ ਲਾਉਣੀ ਆ।
ਫੇਰੇ ਮਾਰ ਮਾਰ ਕੇ ਦੱਸਦਾ ਹੋਣਾ ਵਾ ਵੀ ਮੈਨੂੰ ਦੇ ਦੇਗਾ ਮੁੜ ਕੇ ਕੂਲਰ।
ਓਏ ਉਹ ਕੰਮ ਤੇ ਚੱਲਿਆ ਸੀ, ਤੇਰੇ ਮਾਰਦਾ ਵਾ ਇੱਥੇ ਉਹ।
ਕਿੱਦਾਂ ਪੈਂਦਾ ਵਾ ਵੇਖਾਂ, ਹੈ ਕਿ ਤੈਨੂੰ ਮਾਸਾ ਪਤਾ
ਮੈਨੂੰ ਤੇ ਤੇਰੀ ਨਹੀਂ ਸਮਝ ਆਉਂਦੀ ਕਿ ਤੂੰ ਇੰਨਾ ਵਿਤਕਰਾ ਕਾਹਲੀ ਕਰਨੀ ਆ ਦੋਵਾਂ ਭਰਾਵਾਂ ਦੇ ਵਿੱਚ।
ਤੇ ਕਰਨਾ ਪੈਂਦਾ ਵਾ।
ਆਪਣੇ ਘਰ ਵੱਲ ਨਾ ਵੇਖਿਓ, ਠੀਕ ਵਾ ਨਾ?
ਆਹੋ,
ਉਹ ਘਰ ਵੱਲ ਵੇਖਿਆ ਹੀ ਆ ਤੇ ਦੋ ਮੰਜ਼ਲੀ ਪੈ ਗਿਆ ਵਾ।
ਇਹ ਨਹੀਂ ਆ ਵੀ ਕੱਲੀ ਕੋਠੀ ਬਣ ਗਈ ਆ ਤੇ ਸਾਰੇ ਕੰਮ ਨਿਬੜ ਗਏ ਆ, ਗਾੜੀ ਖਰਚੇ ਨੀ ਲੱਭਦੇ ਤੁਹਾਨੂੰ ਕਿੰਨੇ ਆ।
ਜੇ ਤੁਸੀਂ ਦੋਵਾਂ ਜਾਣੀਆਂ ਨੇ ਆਪਣੀ ਮਰਜ਼ੀ ਕਰਨੀ ਆ ਨਾ, ਮੈਂ ਵੀ ਆਪਣੀ ਮਰਜ਼ੀ ਕਰਿਆ ਕਰਨੀ ਹੁਣ। ਮੈਂ ਵੀ ਨਹੀਂ ਪੁੱਛਿਆ ਕਰਨਾ ਤੁਹਾਨੂੰ। ਜਿੱਦਾਂ ਤੁਸੀਂ ਚੱਲੋਗੀਆਂ ਨਾ, ਉਦਾਂ ਹੀ ਮੈਂ ਚੱਲੂੰਗਾ ਹੁਣ।
ਕਰਨਾ ਨੇ ਕੀ ਆ, 2 ਮਿੰਟ ਦਾ ਗੁੱਸਾ ਵਾ, ਮੁੜ ਕੇ ਨੇ ਫਿਰ ਚੰਗਾ ਭਲਾ ਹੋਏ ਨਾ ਵਾ।
ਉਹ ਚਲੋ ਕੋਈ ਗੱਲ ਨਹੀਂ ਮੰਮੀ, ਇੰਨਾ ਕਿ ਇਹਨਾਂ ਨੇ ਭੁੜਕਣਾ ਸੀ, ਆਪੇ ਸ਼ਾਂਤ ਹੋ ਜਾਣਾ ਵਾ ਇਹਨਾਂ ਨੇ।
ਆਹੋ, ਇਦਾਂ ਹੀ।
ਤੇ ਨਾਲੇ ਮੇਰੀ ਇੱਕ ਗੱਲ ਸੁਣੋ ਹੋਰ, ਆਪਾਂ ਜਿਹੜਾ ਕੰਮ ਕਰਨਾ ਸੀ ਨਾ ਉਹ ਤਾਂ ਕੰਮ ਹੋ ਗਿਆ ਵਾ।
ਉਹ ਤੇ ਹੋ ਗਿਆ। ਨਹੀਂ, ਵਧੀਆ ਹੋ ਗਿਆ।
ਆਹੋ, ਤੇ ਫਿਕਰ ਨਹੀਂ ਕਰਨੀ ਕੋਈ ਵੀ, ਠੀਕ ਵਾ ਨਾ?
ਨਹੀਂ, ਠੀਕ ਵਾ, ਕਰ ਲੈ ਹੁਣ ਜੋ ਕਰਨਾ।
ਨਾ ਐਦਾਂ ਇਹਨਾਂ ਨੂੰ ਫ੍ਰੀ ਦੀਆਂ ਚੀਜ਼ਾਂ ਦੇ ਦੇ ਕੇ ਤੇ ਅਸੀਂ ਮੁੜ ਕੇ ਕਿੱਧਰ ਨੂੰ ਜਾਣਾ ਵਾ? ਹੁਣੇ ਕੂਲਰ ਮੰਗਣ ਦੇ, ਕੱਲ ਨੂੰ ਕਹਿਣਗੇ ਸਾਨੂੰ ਏਸੀ ਲਵਾ ਕੇ ਦਿਓ।
ਭੂਏ ਚੜਾਉਣ ਡਿਆ ਵਾ। ਉਹੀ ਗੱਲ, ਭੂਏ ਚੜਾਉਣ ਡਿਆ ਈ ਓ।
ਨਾ
ਤੇ ਪੈਸੇ ਮੁੜ ਕੇ ਦੇਣੇ ਨਹੀਂ ਇਹਨੇ।
ਇਹ ਮੈਂ ਨੌਕਰੀ ਦੇ ਦੇਣੀ, ਨੌਕਰੀ ਭਲਾ ਏਦਾਂ ਦਿੱਤੀ ਜਾਊਗੀ?
ਹਾਂ,
ਨੌਕਰੀ ਦੇ ਦੇਣੀ ਇਹਨਾਂ ਨੂੰ।
ਆਵੇਂ ਲਿਖੀਆਂ ਜਾਂਦੀਆਂ ਨੇ ਮਿੰਟੋ ਮਿੰਟੀ।
ਨਾ
ਇੱਧਰ ਉੱਦਾਂ ਗੱਲ ਤੇ ਇਹਦੀ ਲਵਲੀ ਦੀ ਸਹੀ ਆ, ਜੇ ਕਿਤੇ ਉਦੋਂ ਅੜ ਜਾਂਦਾ ਨਾ ਤੇ ਇਹਨੇ ਨੌਕਰੀ ਲੈ ਲੈਣੀ। ਇਹ ਤੇ ਸ਼ੁਕਰ ਕਰ ਰੱਬ ਦੀ ਘੜੀ ਨੂੰ, ਚੱਲ ਲਵਲੀ ਨੂੰ ਮਿਲ ਗਈ ਆ।
ਉਦਾਂ ਵੀ ਗੱਲ ਤੇ ਤੁਹਾਡੀ ਠੀਕ ਵਾ, ਤੇ ਭਾਰੀ ਆ ਵੀ ਨੌਕਰੀ ਜਿਹੜਾ ਮਰਜ਼ੀ ਲੈ ਸਕਦਾ ਸੀ।
ਆਹੋ, ਨਹੀਂ ਨਾ, ਵੱਡਾ ਪੁੱਤ ਲੈਂਦਾ ਵਾ।
ਚਲੋ ਕੋਈ ਨਹੀਂ ਮੰਮੀ, ਇਹ ਗੱਲ ਦਾ ਨਾ ਹੁਣ ਭੋਗ ਹੀ ਨਾ ਪਾਇਓ ਜਿਹੜੀ ਹੋ ਗਈ ਆ, ਠੀਕ ਵਾ ਨਾ?
ਆਹੋ, ਨਹੀਂ ਠੀਕ, ਹਾਂ
ਤੇ ਇਹਨਾਂ ਨੂੰ ਕੋਈ ਨਹੀਂ ਆਉਂਦੇ ਆ ਨਾ, ਇਹਨਾਂ ਨੂੰ ਮੈਂ ਮਿੰਟਾਂ 'ਚ ਮਨਾ ਲੈਣਾ ਨਾ।
ਚੱਲ ਠੀਕ ਆ, ਚੱਲ ਕਰ ਲਾ ਕੋਈ ਕੰਮ ਕੋਈ।
ਬੈਠੀਆਂ ਦੋਨੇ ਭੈਣਾਂ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਹੋਰ ਸੁਣਾ ਸੰਦੀਪ, ਕੀ ਹਾਲ ਆ? ਸਤਿ ਸ੍ਰੀ ਅਕਾਲ ਜੀ।
ਵਧੀਆ ਵਧੀਆ, ਤੁਸੀਂ ਸੁਣਾਓ? ਆਜੋ।
ਆਈ।
ਚਾਹ ਪੀ ਕੇ ਹਟੀਆਂ ਜੇ?
ਹਾਂਜੀ ਹਾਂਜੀ। ਮੰਮੀ, ਜਾ ਦੀਦੀ ਵਾਸਤੇ ਚਾਹ ਬਣਾ ਲਿਆ ਘੁੱਟ ਕੇ।
ਨਹੀਂ ਸਿੰਮੀ, ਬਹਿ ਜਾ, ਮੈਂ ਘਰੋਂ ਪੀ ਕੇ ਆਈ ਹੁਣੇ ਅਜੇ।
ਕੋਈ ਗੱਲ ਨਹੀਂ, ਘੁੱਟ ਘੁੱਟ ਬਣਾ ਲੈਂਦੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਹਿ ਜਾ।
ਹੋਰ ਸੁਣਾਓ, ਕੀ ਕਰਦੇ ਆਏ?
ਕੁਝ ਨਹੀਂ ਕਰਨਾ ਕੀ, ਵਿਹਲੀ।
ਅੱਛਾ ਅੱਛਾ।
ਤੇ ਮੈਂ ਚੱਲ ਹੋ ਕੇ ਆਉਣੀ ਸੰਦੀਪ ਹੁਣਾਂ ਵੱਲੋਂ।
ਚੱਲ ਇਹ ਵੀ ਵਧੀਆ ਕੀਤਾ।
ਬੜੀਆਂ ਸੋਹਣੀਆਂ ਲੱਗਣ ਡੀਆਂ ਤੁਸੀਂ ਮੈਨੂੰ ਦੋਨੇ ਭੈਣਾਂ ਬੈਠੀ ਦੀਆਂ।
ਹਾਂਜੀ, ਕੀ ਕਰਨਾ ਫਿਰ?
ਆਹੋ, ਨਹੀਂ ਚੱਲ ਇਹ ਆ ਵੀ ਤੇਰਾ ਵੀ ਦਿਲ ਲੱਗਾ ਰਹਿੰਦਾ ਵਾ।
ਹਾਂਜੀ ਹਾਂਜੀ, ਆਹੋ ਸਾਰਾ ਦਿਨ।
ਤੇ ਇਹਦਾ ਚਵਾੜੀ ਦਾ ਕੌਣ ਆ? ਚੱਲ ਇਹ ਵੀ ਬਹੁਤ ਵਧੀਆ ਕੀਤਾ ਜਿਹੜਾ ਤੁਸੀਂ ਇੱਥੇ ਲੈ ਆਂਤਾ।
ਹਾਂਜੀ, ਨਹੀਂ ਚਲੋ ਚਾਚੇ ਤਾਏ ਤਾਂ ਬਥੇਰੇ ਚੰਗੇ ਆ, ਪਰ ਫਿਰ ਵੀ ਨਾ ਮੇਰਾ ਮਨ ਨਹੀਂ ਭਿੱਜਦਾ ਹੈਗਾ ਸੀ।
ਹਨਾ। ਹਾਂਜੀ। ਨਹੀਂ ਚੱਲ ਇਹਦੇ ਨਾਲ ਦਿਲ ਲੱਗਾ ਰਹਿੰਦਾ ਕੁੜੀ ਨਾਲ, ਹਨਾ।
ਮੇਰਾ ਵੀ ਧਿਆਨ ਰਹਿਣਾ ਸੀ ਕਿ ਸਿੰਮੀ ਉੱਥੇ ਇਕੱਲੀ ਆ।
ਹਾਂਜੀ। ਕੱਲੀ ਆ।
ਹਾਂਜੀ।
ਤੇ ਚੱਲ ਇਹ ਤੇਰੇ ਲਾਗੇ ਆ ਗਈ ਨਾਲੇ।
ਹਾਂਜੀ ਹਾਂਜੀ।
ਸਿੰਮੀ, ਦਿਲ ਲੱਗਾ ਤੇਰਾ ਬਹੂ?
ਹਾਂਜੀ ਦੀਦੀ, ਲੱਗ ਗਿਆ ਦਿਲ ਤੇ।
ਚੱਲ ਵਧੀਆ। ਤੇ ਦਲਜੀਤ ਵੀ ਵੇਖ ਲਾ ਕਿੰਨਾ ਚੰਗਾ ਵਾ, ਨਹੀਂ ਤੇ ਕੌਣ ਅੱਜ ਕੱਲ੍ਹ ਕਰਦਾ ਵਾ, ਹਨਾ। ਇੰਨੀ ਗਰੀਬੀ ਆ, ਦਲਜੀਤ ਨੇ ਫੇਰ ਚਵਾੜੇ ਨੇ ਵੇਖ ਲਾ ਸੋਚ ਲਿਆ ਵੀ ਚੱਲ ਧੀ ਧਿਆਣੀ ਨੂੰ ਮੈਂ ਆਪਣੇ ਘਰ ਲੈ ਆਉਣਾ ਵਾ।
ਚਲੋ ਦੀਦੀ, ਸਾਨੂੰ ਤੇ ਕਰਨਾ ਹੀ ਪੈਣਾ ਸੀ। ਚੱਲ ਕਿਤੇ ਰੱਬ ਇਹਦੇ ਪੈਰਾਂ ਪਿੱਛੇ ਸਾਡੇ ਵੀ ਕਿਤੇ ਸੁਣ ਲੂਗਾ।
ਹਾਂਜੀ, ਪਰ ਸੰਦੀਪ, ਤੇਰੀ ਸੱਸ ਨੇ ਚੰਗਾ ਨਹੀਂ ਕੀਤਾ। ਜੇ ਇੱਕ ਕੂਲਰ ਲਿਆ ਹੀ ਦਿੱਤਾ ਸੀ ਤੇ ਤਾਂ ਕੀ ਹੋ ਗਿਆ ਸੀ? ਜੇ ਇੱਧਰੋਂ ਹੁਣ ਕੱਢ ਕੇ ਖੜਿਆ ਨਾ, ਸਾਰੇ ਮੁਹੱਲੇ ਦੇ ਵਿੱਚ ਪਤਾ ਲੱਗ ਗਿਆ ਵਾ ਵੀ ਕੂਲਰ ਖੜਿਆ ਵਾ। ਤੇ ਜੇ ਲਿਆ ਤਾ ਤੇ ਤਾਂ ਕੀ ਹੋ ਗਿਆ ਹੈ? ਇੱਕ ਕੂਲਰ ਹੀ ਨਾ, ਸਾਰੇ ਸਰੀਕੇ ਦੇ ਵਿੱਚ ਹੁਣ ਸੋਭਾ ਥੋੜ੍ਹੀ ਹੋਣ ਡਈ ਆ, ਗੱਲਾਂ ਹੀ ਹੋਣ ਡੀਆਂ ਨਾ ਨੂੰਹ ਸੱਸ ਦੀਆਂ। ਹੁਣ ਲੋਕੀ ਮੂੰਹ ਜੋੜ ਜੋੜ ਗੱਲਾਂ ਕਰਨ ਡੇ ਵੀ ਵੇਖ ਲਾ ਉਧਰੋਂ ਕੂਲਰ ਲੈਣ ਤਾ ਈ ਇਹਨਾਂ ਨੇ।
ਦੀਦੀ, ਹੁਣ ਕੀ ਕਰ ਸਕਦੇ ਆ? ਇਹ ਤੇ ਆਪੋ ਆਪਣੀ ਸੋਚ ਵਾ ਨਾ। ਇਹ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਕਿ ਚੱਲ ਅਸੀਂ ਗਰੀਬ ਆ ਤੇ ਮਦਦ ਕਰ ਵੀ ਦਿੱਤੀ ਤੇ ਫਿਰ ਕੀ ਹੋ ਗਿਆ। ਇਹ ਤੇ ਸਗੋਂ ਚਲੋ ਲਵਲੀ ਭਾਜੀ ਨੇ ਲੈ ਕੇ ਦਿੱਤਾ ਸੀ, ਇਹ ਕਿਹੜਾ ਮੰਮੀ ਨੇ ਪੈਸੇ ਦਿੱਤੇ ਸੀ। ਦੀਦੀ, ਸਾਡੇ ਵੀ ਕਿਤੇ ਦਿਨ ਚੰਗੇ ਆਉਣਗੇ ਹੀ ਨਾ, ਰੱਬ ਸਾਡੀ ਵੀ ਸੁਣੂਗਾ।
ਸੰਦੀਪ, ਕਿਉਂ ਨਹੀਂ ਚੰਗੇ ਦਿਨ ਆਉਣਗੇ? ਸਦਾ ਦਿਨ ਇੱਕੋ ਜਿਹੇ ਨਹੀਂ ਰਹਿੰਦੇ। ਕੋਈ ਗੱਲ ਨਹੀਂ, ਆਪੇ ਰੱਬ ਸੁਣੇਗਾ ਹੀ ਨਾ ਤੁਹਾਡੀ। ਸੰਦੀਪ, ਇੱਕ ਗੱਲ ਹੋਰ, ਇਹਨੂੰ ਲੋਕਾਂ ਦੇ ਪਿੱਛੇ ਲੱਗ ਕੇ ਨਾ ਘਰੋਂ ਨਾ ਕਰਦੀ, ਠੀਕ ਆ? ਇਹਦਾ ਸਾਥ ਚਵਾੜੀ ਦਾ ਪੂਰਾ ਦਈ। ਕੋਈ ਗੱਲ ਨਹੀਂ, ਮਾੜਾ ਚੰਗਾ ਇਹਦਾ ਵਿਆਹ ਵੀ ਕਰਾਂਗੇ। ਤੇ ਕੋਈ ਗੱਲ ਨਹੀਂ, ਕੂਲਰ ਲੈਣਾ ਵਾ ਨਾ ਤੇ ਮੈਂ ਲੈ ਦਿੰਨੀ, ਪੈਸਿਆਂ ਦੀ ਲੋੜ ਆ ਤੇ ਮੈਂ ਦੇ ਦਿੰਨੀ ਆ।
ਉਹ ਨਹੀਂ ਨਹੀਂ, ਲੋਕਾਂ ਦੀ ਤੇ ਦੂਰ ਦੀ ਗੱਲ ਵਾ, ਆਪਣੇ ਨਹੀਂ ਚੰਗੇ।
ਉਹ ਆਪਣੇ ਮਾਰਦੇ ਆ।
ਜੇ ਲੋੜ ਹੋਊਗੀ ਨਾ ਤੇ ਕੋਈ ਗੱਲ ਨਹੀਂ, ਪੈਸੇ ਲੈ ਲਾਂਗੇ ਅਸੀਂ।
ਸੰਦੀਪ, ਮੈਂ ਇੱਕ ਗੱਲ ਕਰਾਂ, ਗੁੱਸਾ ਤੇ ਨਾ ਕਰੇਂਗੀ?
ਕਿਹੜੀ ਗੱਲ ਆ?
ਦਹਾਂ ਕਿ ਸਾਡੇ ਦੋਨਾਂ ਕਮਰਿਆਂ ਦੇ ਵਿੱਚ ਏਸੀ ਲੱਗੇ ਆ ਤੇ ਕੂਲਰ ਸਾਡਾ ਨਵਾਂ ਪਿਆ ਵਾ, ਤੇ ਚੱਲ ਜੇ ਤੂੰ ਕਹਿੰਨੀ ਆ ਤੇ ਮੈਂ ਦੇ ਜਾਨੀ ਆ ਕੂਲਰ, ਤਾਂ ਕੀ ਆ?
ਚਲੋ ਕੋਈ ਗੱਲ ਨਹੀਂ, ਮੈਂ ਇਹਨਾਂ ਨਾਲ ਸਲਾਹ ਕਰਕੇ ਨਾ ਫਿਰ ਤੁਹਾਨੂੰ ਦੱਸ ਦੂੰਗੀ।
ਹਾਂ, ਦੱਸ ਦੀ, ਕੋਈ ਗੱਲ ਨਹੀਂ, ਅਸੀਂ ਦੇ ਜਾਂਗੇ।
ਹਾਂਜੀ ਹਾਂਜੀ।
ਸੰਦੀਪ, ਜਿੱਦਾਂ ਦੀ ਤੇਰੀ ਸੱਸ ਆ ਨਾ, ਮੈਂ ਨਹੀਂ ਇੱਦਾਂ ਦੀ ਵੇਖੀ ਦੁਨੀਆ ਤੇ। ਇਹ ਦੋਨਾਂ ਭਰਾਵਾਂ ਦੇ ਵਿੱਚ ਵਿਤਕਰਾ ਪਾਈ ਜਾਂਦੀ ਆ।
ਚਲੋ ਕੋਈ ਗੱਲ ਨਹੀਂ ਦੀਦੀ, ਰੱਬ ਤੇ ਵੇਂਹਦਾ ਹੀ ਆ ਨਾ।
ਉਹ ਤੇ ਵੇਂਦਾ, ਪਰ ਇਹਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਦੋਵਾਂ ਪੁੱਤਾਂ ਦਾ ਇੱਕੋ ਜਿਹਾ ਸਾਥ ਦੇਣਾ ਚਾਹੀਦਾ ਵਾ।
ਮੈਂ ਤਾਂ ਸਗੋਂ ਇਹਨਾਂ ਨਾਲ ਵੀ ਗੱਲ ਕਰਨ ਡਈ ਸੀ ਕਿ ਜਦੋਂ ਲੜਨਾ ਹੁੰਦਾ ਵਾ, ਕੁੜੀ ਦੇ ਸਾਹਮਣੇ ਨਾ ਲੜਿਆ ਕਰਨ।
ਹਾਂਜੀ।
ਉਹ ਵੀ ਵਿਚਾਰੀ ਸੋਚਦੀ ਆ।
ਚੰਗਾ ਨਹੀਂ ਲੱਗਦਾ। ਹਾਂਜੀ, ਉਹੋ ਹੀ ਨਾ, ਉਹ ਕੀ ਆਪਣੇ ਤਾਏ ਚਾਚਿਆਂ ਨੂੰ ਜਾ ਕੇ ਦੱਸੇਗੀ ਵੀ ਸੰਦੀਪ ਦੀ ਸੱਸ ਸੀ ਤੇ ਇੱਦਾਂ ਕਰਦੀ ਸੀ।
ਹਜੇ ਮੈਂ ਨਾ ਉੱਥੇ ਕੋਈ ਗੱਲ ਨਹੀਂ ਦੱਸਦੀ ਨਹੀਂ ਆਪਣੇ ਪੇਕੇ, ਤੇ ਹੁਣ ਸਾਰੀਆਂ ਗੱਲਾਂ ਪਤਾ ਲੱਗ ਗਈਆਂ ਕੁੜੀ ਨੂੰ।
ਹਾਂਜੀ। ਸਿਆਣੀ ਪਿਆਣੀ ਹੈਗੀ ਆ, ਇਹਨੂੰ ਇੱਦਾਂ ਨਹੀਂ ਕਰਨਾ ਚਾਹੀਦਾ।
ਤੇ ਕੋਈ ਗੱਲ ਨਹੀਂ, ਮੈਂ ਜਾਨੀ ਆ, ਨਿਆਣੇ ਆਉਣ ਵਾਲੇ ਹੈਗੇ, ਟਿਊਸ਼ਨ ਤੇ ਗਏ ਸੀ।
ਬਹਿ ਜਾਓ, ਚਾਹ ਬਣਾਉਣੇ ਸੀ।
ਨਹੀਂ ਬਹੂ, ਫੇਰ ਸਹੀ। ਤੇ ਪੂਰਾ ਖਿਆਲ ਰੱਖੀ ਹੁਣ ਚੰਗਾ ਕੁੜੀ ਦਾ।
ਕੋਈ ਗੱਲ ਨਹੀਂ।
ਆਹ ਠੀਕ ਆ, ਮੈਂ ਫੇਰ ਮਾਰਾਂਗੀ ਫਿਰ।
ਠੀਕ ਆ।
ਦੀਦੀ, ਵੇਖ ਲੈ ਕਿੰਨੀ ਚੰਗੀ ਆ, ਤੁਹਾਡੇ ਆਪਣੇ ਨਾਲੋਂ ਤੇ ਇਹ ਚੰਗੀ ਆ ਵਿਚਾਰੀ।
ਸਿੰਮੀ, ਜਿੱਦਣ ਮੰਮੀ ਇਦਾਂ ਹੋਏ ਸੀ ਨਾ, ਮੰਮੀ ਹੁਣੀ ਨਹੀਂ ਨਾਲ ਤੁਰੇ ਸੀ, ਸੱਸ ਮੇਰੀ ਤੇ ਰੁਪਿੰਦਰ ਵੀ ਨਹੀਂ ਗਈ ਸੀ, ਤੇ ਇਹ ਦੀਦੀ ਨਾਲ ਤੁਰੇ ਸੀ, ਉਸੇ ਵੇਲੇ ਆ ਗਏ ਮੇਰੇ ਕੋਲ।
ਨਹੀਂ, ਸੁਭਾਅ ਬੜਾ ਹੀ ਚੰਗਾ ਲੱਗਾ ਮੈਨੂੰ ਤੇ ਇਹਨਾਂ ਦਾ।
ਇਹ ਤੇ ਸਗੋਂ ਕਹਿੰਦੇ ਸੀ ਕੋਈ ਗੱਲ ਨਹੀਂ, ਰੋਟੀ ਪਾਣੀ ਮੈਂ ਬਣਾ ਦਿੰਨੀ ਆ, ਤੇ ਉਹਨਾਂ ਦੇ ਮੂੰਹੋਂ ਕਿਤੇ ਇਹ ਵੀ ਨਹੀਂ ਗੱਲ ਫੁੱਟੀ ਸੀ। ਤੂੰ ਨਾ ਆਪਣੇ ਮਨ 'ਚ ਕੋਈ ਵੀ ਗੱਲ ਨਹੀਂ ਰੱਖਣੀ, ਠੀਕ ਆ? ਆਪਣੇ ਕੰਮ ਵੱਲ ਧਿਆਨ ਦੇਣਾ ਵਾ, ਲੋਕਾਂ ਦੀ ਕਿਹੜੀ ਗੱਲ ਵਾ, ਲੋਕੀ ਗੱਲਾਂ ਕਰਦੇ ਹੀ ਹੁੰਦੇ ਆ।
ਚਲੋ ਠੀਕ ਆ ਦੀਦੀ।
ਚੱਲ ਕੰਮ ਵੇਖ ਲਈਏ ਫਿਰ ਕੋਈ।
ਲਿਆਓ ਮੈਨੂੰ ਫੜਾ ਦਿਓ।
ਸੱਸ ਮੇਰੀਏ, ਜੇ ਸਾਡੇ ਘਰ ਦਾ ਤਮਾਸ਼ਾ ਵੇਂਦੇ ਰਹੇ ਆ ਨਾ, ਜੇ ਅੱਜ ਕਿਤੇ ਜਿੰਦੀ ਹੁੰਦੀ ਨਾ, ਵੇਖ ਇਹਨਾਂ ਦੇ ਘਰ ਮੈਂ ਤਮਾਸ਼ਾ ਕਿੱਦਾਂ ਲਾਇਆ, ਲੋਕੀ ਥੂ ਥੂ ਕਰਨ ਡੇ ਆ। ਸਾਰੇ ਸਰੀਕੇ ਦੇ ਵਿੱਚ ਨਾ ਇਹਨਾਂ ਨੂੰ ਮੈਂ ਨੱਕ ਦੇਣ ਜੋਗਾ ਨਹੀਂ ਛੱਡਣਾ।
ਲੈ, ਤੇਲ ਵਾਲੀ ਟੈਂਕੀ ਤੇ ਲੌਕ ਹੋ ਗਈ ਆ, ਕੈਬਨ ਵੀ ਲੌਕ ਕਰ ਦਿੰਦਾ। ਲਓ, ਇਹ ਵੀ ਹੋ ਗਿਆ। ਹੁਣ ਇਦਾਂ ਕਰਦਾ ਵਾਂ, ਭਾਜੀ ਕੋਲ ਨਾ ਤਨਖਾਹ ਮੰਗ ਲੈਣਾ ਵਾ, ਨਾਲੇ ਤਾਂ ਕੂਲਰ ਲੈ ਕੇ ਆਉਂਗਾ, ਨਾਲੇ ਰਾਸ਼ਨ ਪੱਤਾ ਲੈ ਆਉਂਗਾ। ਆਹ ਖਲੋਤੇ ਆ ਭਾਜੀ।
ਉਹ ਮੈਂ ਕਿਹਾ ਭਾਜੀ, ਗੱਲ ਵਾ ਇਦਾਂ ਵੀ ਕਿੱਲਾ ਕੁ ਰਹਿ ਗਿਆ ਇੱਥੇ ਪੁੱਟਣ ਵਾਲਾ, ਤੇ ਕੋਈ ਨਹੀਂ, ਕੱਲ ਨੂੰ ਆਣ ਕੇ ਤੁਹਾਡੇ ਨਾਲ ਗੱਲ ਕਰ ਲੈਨੇ ਆ ਤੇ ਰਸਤਾ ਵੇਖ ਲੈਨੇ, ਕੋਈ ਗੱਲ ਨਹੀਂ। ਤੇ ਦੋਵਾਂ ਚੌਵਾਂ ਦਿਨਾਂ ਤੱਕ ਤੁਹਾਡੇ ਕੋਲ ਪਹੁੰਚ ਜਾਂਦੇ ਅਸੀਂ, ਪੁੱਟ ਲੈਨੇ ਮਿੱਟੀ, ਤੁਹਾਡੀ ਗੱਲ ਹੀ ਕੋਈ ਨਹੀਂ। ਠੀਕ ਹੈ ਜੀ, ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ। ਆਇਆ ਦਲਜੀਤ?
ਹੋਰ ਭਾਈ?
ਵਧੀਆ ਵਧੀਆ।
ਕਰਤੀ ਮਸ਼ੀਨ ਬੰਦ? ਆ ਲਓ ਚਾਬੀ।
ਚਲੋ ਵਧੀਆ, ਹੋਰ ਠੀਕ ਠਾਕ?
ਵਧੀਆ, ਠੀਕ ਠਾਕ।
ਚਲੋ ਵਧੀਆ ਚਾਹੀਦਾ।
ਤੇ ਹਜੇ ਤਾਂ ਤੁਹਾਨੂੰ ਪਤਾ ਵਾ ਵੀ ਰਸਤਾ ਸਾਫ਼ ਨਹੀਂ ਹੈਗਾ ਅਜੇ।
ਆਹੋ, 3-4 ਦਿਨ ਕੰਮ ਬੰਦ ਹੀ ਰਹਿਣਾ ਵਾ।
ਬੰਦ ਹੀ ਰਹਿਣਾ, ਹਾਂਜੀ। ਤੇ ਮੇਰੀ ਗੱਲ ਸੁਣੋ, ਤਨਖਾਹ ਦੇ ਦਿੰਦੇ ਆ ਅੱਜ।
ਦਲਜੀਤ, ਪੈਸੇ ਕਾਹਦੇ ਮੰਗਣ ਡਿਆ ਤੂੰ? ਹੁਣ ਤੇ ਤੈਨੂੰ ਪਤਾ ਜੇ 45,000 ਰੁਪਇਆ ਮਸ਼ੀਨ ਤੇ ਲਾਇਆ ਤੇ ਤੂੰ ਥੋੜਾ ਬਹੁਤਾ ਪੈਸੇ ਮੰਗਣ ਲੱਗਾ ਸੋਚ ਲਿਆ ਕਰੋ। ਅਜੇ ਤੈਨੂੰ ਮੈਂ ਇੱਕ ਮਹੀਨੇ ਦੇ ਪੈਸੇ ਪਾਏ ਆ ਸਾਰੇ, ਤੈਨੂੰ ਮੈਂ ਸਾਰੇ ਪੈਸੇ ਨਹੀਂ ਪਾਉਣ ਡਿਆ। ਜਿੰਨੇ ਪੈਸੇ ਲੱਗੇ ਆ ਤੇ ਤੇਰੇ ਤੇ ਤਿੰਨਾਂ ਤਨਖਾਹਾਂ ਦੇ ਪੈਸੇ ਕੱਟੇ ਜਾਣੇ ਸੀ। ਤੇ ਸਾਰਾ ਮੈਂ ਚੱਲ ਕਹਿਣਾ ਵੀ ਚੱਲ 18,000 ਰੁਪਇਆ ਪਾ ਦੇਣੇ, ਇਹ ਵੀ ਮਾਤਰ ਸਾਥੀ ਆ। ਤੇ ਪੈਸਾ ਪੂਹਾ ਤੈਨੂੰ ਹੁਣ ਇੱਕ ਨਹੀਂ ਮਿਲਣਾ, ਤੇ ਕੰਮ ਕਰੋ ਨੀਂਦ ਨਾਲ ਤੇ ਧਿਆਨ ਰੱਖਿਆ ਕਰੋ ਮਸ਼ੀਨ ਦਾ। ਜੇ ਵੇਖਿਆ ਜਾਵੇ ਤੇ ਤੇਰੀ ਅਣਗਹਿਲੀ ਕਰਕੇ ਪੰਪ ਖਰਾਬ ਹੋਇਆ ਵਾ, ਖਾਸ ਕਰਕੇ ਤੇਰੀ। ਹੈਲਪਰ ਨੂੰ ਕੀ ਕਹਿਣਾ ਆਪਾਂ, ਉਹ ਤਾਂ ਨਿਆਣਾ ਅਜੇ, ਉਹਨੂੰ ਕੀ ਪਤਾ।
ਭਾਜੀ, ਹੁਣ ਮਸ਼ੀਨਾਂ ਚੱਲਦੀਆਂ ਵਾ, ਖਰਾਬ ਵੀ ਤਾਂ ਹੋ ਹੀ ਜਾਂਦੀਆਂ।
ਤੇ ਚੱਲਦੇ ਤੇ ਵੇਖਣਾ ਕਿੰਨੇ ਆ? ਮੈਂ ਥੋੜੀ ਆਣ ਕੇ ਵੇਖਣਾ ਉੱਥੋਂ ਪਿੰਡੋਂ। ਤੈਨੂੰ ਡਰਾਈਵਰ ਵਾ, ਤੂੰ ਆਪਰੇਟਰ ਵਾ, ਤੂੰ ਵੇਖਣਾ ਵਾ। ਇਹਦਾ ਤੇਲ ਪਾਣੀ ਸਭ ਤੂੰ ਚੈੱਕ ਕਰਨਾ।
ਭਾਜੀ, ਹੁਣ ਮੇਰੀ ਗੱਲ ਸੁਣੋ, ਤੁਸੀਂ ਸਾਰੀ ਤਨਖਾਹ ਕੱਟ ਲਈ, ਮੈਂ ਘਰ ਦਾ ਗੁਜ਼ਾਰਾ ਕਿੱਦਾਂ ਚਲਾਉਣਾ ਵਾ?
ਉਹ ਮੈਂ ਸ਼ੁਕਰ ਮਨਾ ਮੈਂ ਇੱਕ ਤਨਖਾਹ ਕੱਟੀ ਤੇਰੀ, ਤੇਰੀ ਤੇ 45 ਤੇਰੇ ਖਾਤੇ ਪਾਉਂਦਾ ਤੇ ਤੈਨੂੰ ਪਤਾ ਲੱਗ ਜਾਂਦਾ ਲੱਗ। ਉਹ ਮੈਂ ਨਾ ਤੇਰਾ ਵੀ ਭਲਾ ਹੋ ਜਾਊਗਾ, ਹਜੇ ਤੇ ਮੈਂ ਤਨਖਾਹ ਇੱਕ ਕੱਟੀ ਆ, ਸਾਰੇ ਤੇਰੇ ਪੱਲੇ ਨਹੀਂ ਪਏ ਪੈਸੇ। ਤੇ ਗੱਲ ਵਾ ਇਦਾਂ ਵੀ 55-60 ਲੱਖ ਰੁਪਏ ਦੀ ਮੈਂ ਮਸ਼ੀਨ ਲਈ ਆ ਤੇ ਇਹ ਤੁਹਾਡੀ ਵਾਸਤੇ ਛੱਡੀ ਹੁੰਦੀ ਆ, ਤੁਸੀਂ ਵੇਖਣਾ ਇਹਨੂੰ, ਇਹਦਾ ਤੇਲ ਪਾਣੀ ਤੁਸੀਂ ਚੈੱਕ ਕਰਨਾ, ਇਹਨੂੰ ਮੇਨਟੇਨ ਤੁਸੀਂ ਰੱਖਣਾ ਵਾ।
ਭਾਜੀ, ਮੈਂ ਤਾਂ ਸਹੀ ਚਲਾਉਣਾ ਵਾ, ਉਹ ਹੈਲਪਰ ਦੀ ਗਲਤੀ ਨਾਲ ਹੋ ਗਈ, ਹੁਣ ਮੇਰਾ ਥੋੜੀ ਕਸੂਰ ਵਾ।
ਕੱਲਾ ਚਲਾਉਣ ਤੇ ਨਹੀਂ ਨਾ ਡਿਪੈਂਡ ਹੁੰਦਾ, ਤੂੰ ਆਪਰੇਟਰ ਵਾ, ਤੂੰ ਵੇਖਣਾ ਇਹਦਾ ਕਿ ਕਦੋਂ ਤੇ ਕਿਹੜੀ ਚੀਜ਼ ਦੀ ਲੋੜ ਆ। ਅਜੇ ਮੈਂ ਉਸ ਦਿਨ ਆਇਆ ਮਸ਼ੀਨ ਲਾਗੇ ਤੇ ਤੇਲ ਤੈਨੂੰ ਲੀਕ ਮੈਂ ਦੱਸਿਆ ਤੇ ਤੁਸੀਂ ਏਸੀ ਲਾ ਕੇ ਬੈਠੇ ਰਹਿੰਦੇ ਵਿੱਚ, ਉਤਰ ਕੇ ਵੇਖਣਾ ਨਹੀਂ ਹੁੰਦਾ ਵੀ ਮਸ਼ੀਨ ਨੂੰ ਕਿੱਥੇ ਪ੍ਰੋਬਲਮ ਆ।
ਭਾਜੀ, ਹੁਣ ਮੈਂ ਤੇ ਚਲਾਉਣ ਡਿਆ ਸੀ।
ਤੇ 3 ਦਿਨ ਹੋ ਗਏ ਰਾਹ ਬੰਦ ਹੋਇਆ, ਠੀਕ ਆ, 3 ਦਿਨ ਹੋ ਗਏ ਰਾਹ ਬੰਦ ਆ ਬਰਸਾਤ ਕਰਕੇ, ਉਲਟਾ ਤੂੰ ਪੈਸੇ ਮੰਗਣ ਡਿਆ।
ਚਲੋ ਭਾਜੀ, ਮੇਰੀ ਗੱਲ ਸੁਣੋ, ਰਾਸ਼ਨ ਪੱਤੇ ਜੋਗੇ ਤਾਂ ਦਿਓ।
ਗੱਲ ਵਾ ਇਦਾਂ ਦਲਜੀਤ ਵੀ ਤਨਖਾਹ ਤਾਂ ਨਹੀਂ ਮੈਂ ਤੈਨੂੰ ਪੂਰੀ ਦੇ ਸਕਦਾ, ਤੇ ਰਾਸ਼ਨ ਜੋਗਾ 1000 2000 ਰੁਪਇਆ ਖੜਨਾ ਤੇ ਉਹ ਜਾ ਲੈ, ਠੀਕ ਆ। ਤੇ ਜੇ ਤੂੰ ਆਖੇ ਤਨਖਾਹ ਤੇ ਉਹ ਇੱਕ ਤੇ ਤੇਰੀ ਗਈ ਆ ਕਟੋ, ਠੀਕ ਆ, ਤੇ ਬਾਕੀ ਮੈਂ ਆਪਣੇ ਪੱਲੇ ਪਾ ਲਏ।
ਚਲੋ ਭਾਜੀ, ਉਹੀ ਦੇ ਦਿਓ।
ਹਾਂ, ਚਲੋ ਆ ਜਾ, ਗੱਡੀ 'ਚ ਦਿੰਦਾ ਫਿਰ, ਆ ਜਾ। ਬਟੂਆ ਕਿੱਥੇ ਆ? ਲੈ ਦਲਜੀਤ, 1500 ਰੁਪਈਆ ਈ ਓ, ਠੀਕ ਆ, ਤੇ ਰਾਸ਼ਨ ਪਾਣੀ ਤੇ ਪਾ ਹਾਂ ਤੂੰ, ਤੇ ਕੱਲ ਟਾਈਮ ਨਾਲ ਆ ਜੀਂ, 8 ਵਜੇ ਮਸ਼ੀਨ ਸਟਾਰਟ ਕਰ ਦੀਂ।
ਠੀਕ ਹੈ ਭਾਜੀ।
ਤੇ ਵੇਖ ਲਿਆ ਕਰੋ ਮਾੜਾ ਮੋਟਾ, ਤੁਸੀਂ ਵੇਖਣਾ ਵਾ, ਮੈਂ ਪਿੰਡੋਂ ਆਣ ਕੇ ਨਹੀਂ ਵੇਖਣਾ ਉਹਨੂੰ।
ਠੀਕ ਹੈ ਜੀ, ਠੀਕ।
ਤੇਰੀ ਵਜ੍ਹਾ ਨਾਲ ਨੁਕਸਾਨ ਕਿੰਨਾ ਹੋ ਗਿਆ, ਪਤਾ ਵੀ ਹੈਗਾ ਤੈਨੂੰ ਸਾਰੀ ਗੱਲ ਦਾ।
ਕੋਈ ਗੱਲ ਨਹੀਂ ਭਾਜੀ, ਅੱਗੇ ਤੋਂ ਧਿਆਨ ਰੱਖਾਂਗੇ।
ਹਾਂ, ਚੱਲ ਠੀਕ ਆ।
ਓਕੇ।